ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਦੇ ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ। ਕਹਿੰਦੇ ਹੁੰਦੇ ਆ ਕਿ ਜਦੋਂ ਬੰਦੇ ਨੂੰ ਕੋਈ ਕੋਈ ਕਿਸੇ ਤੱਕ ਗਾਉਂ ਹੋਵੇ ਜਾਂ ਸਿੱਧ ਸਿੱਧ ਕਹਿ ਦਈਏ ਕਿ ਰਾਜ ਪਾਰਟੀਆਂ ਨੇ ਜਿਹੜੀਆਂ ਵੀ ਆ, ਉਹਨਾਂ ਨੇ ਵੋਟਾਂ ਲੈਣੀਆਂ ਹੋਣ ਤਾਂ ਉਹ ਫਿਰ ਤਰ੍ਹਾਂ ਤਰ੍ਹਾਂ ਦੇ ਬਿਆਨ ਦਿੰਦੀਆਂ ਨੇ, ਤਰ੍ਹਾਂ ਦੇ ਤਰ੍ਹਾਂ ਦੇ ਜਿਹੜੇ ਹੱਥ ਕੰਡੇ ਅਪਣਾਉਂਦੇ ਨੇ ਸੀਟਾਂ ਜਿੱਤਣ ਵਾਸਤੇ, ਤੇ ਬਿਆਨ ਵੀ ਫਿਰ ਇਹੋ ਜਿਹਾ ਦਿੰਦੇ ਆ ਕਿ ਅਗਲੇ ਨੂੰ ਐਂ ਲੱਗਦਾ ਕਿ ਬਿਆਨ ਤਾਂ ਪਤਾ ਨਹੀਂ ਸਾਡੇ ਹੀ ਹੱਕ ਵਿੱਚ ਦੇ ਦਿੱਤਾ, ਮੁੱਖ ਮੰਤਰੀ ਸਾਡੇ ਨੇ। ਹੁਣ ਗੱਲ ਕਰਦੇ ਹਾਂ ਭਗਵੰਤ ਮਾਨ ਦੀ। ਹਰਿਆਣੇ ਦੇ ਵਿੱਚ ਵੋਟਾਂ ਨੇ, ਹਰਿਆਣੇ ਦੇ ਵਿੱਚ ਤੁਰਿਆ ਫਿਰਦਾ ਭਗਵੰਤ ਮਾਨ ਵੋਟਾਂ ਮੰਗਦਾ ਤੇ ਕਦੇ ਹਰਿਆਣੇ ਦੇ ਲੋਕਾਂ ਨੂੰ ਜਿਹੜਾ ਉਹ ਭਰਮਾ ਰਿਹਾ ਗਾ। ਚਲੋ ਗੱਲ ਆਪਾਂ ਕਰਦੇ ਹਾਂ, ਭਗਵੰਤ ਮਾਨ ਨੇ ਕਿਸਾਨਾਂ ਦੇ ਹੱਕ ਵਿੱਚ ਇੱਕ ਵੱਡਾ ਬਿਆਨ ਦੇ ਦਿੱਤਾ। ਹਰਿਆਣੇ ਦੇ ਇੱਕ ਕਿਸੇ ਇਲਾਕੇ ਦੇ ਵਿੱਚ ਇੱਕ ਮੀਟਿੰਗ ਨੂੰ ਸੰਬੋਧਨ ਕਰ ਰਹੇ ਸਨ। ਉਸ ਸੰਬੋਧਨ ਦੌਰਾਨ ਭਗਵੰਤ ਮਾਨ ਨੇ ਪਤਾ ਕੀ ਕਿਹਾ? ਕੇਂਦਰ ਸਰਕਾਰ ਤੇ ਜਿਹੜੇ ਨੇ ਤਿੱਖੇ ਜਿਹੜੇ ਨੇ ਵਾਰ ਕੀਤੇ ਨੇ, ਮੋਦੀ ਸਰਕਾਰ ਨੂੰ ਅੜੇ ਹੱਥੀਂ ਲਏ ਆਪਾਂ ਕਹਿ ਦਈਏ। ਤਾਂ ਭਗਵੰਤ ਮਾਨ ਨੇ ਇੱਥੋਂ ਤੱਕ ਕਹਿ ਦਿੱਤਾ ਕੇਂਦਰ ਸਰਕਾਰ ਨੂੰ ਕਿ ਜੇਕਰ ਕਿਸਾਨ ਦਿੱਲੀ ਨਹੀਂ ਜਾਣਗੇ ਤਾਂ ਫਿਰ ਉਹਨਾਂ ਨੂੰ ਲਹੌਰ ਭੇਜ ਦਿਓ। ਭਗਵੰਤ ਮਾਨ ਦਾ ਜਿਹੜਾ ਬਿਆਨ ਆ, ਕਹਿੰਦਾ ਜੇਕਰ ਕਿਸਾਨ ਦਿੱਲੀ ਨਹੀਂ ਜਾਣਗੇ ਤਾਂ ਫਿਰ ਹੋਰ ਕਿੱਥੇ ਜਾਣਗੇ? ਕਹਿੰਦਾ ਨਹੀਂ, ਫਿਰ ਉਹਨਾਂ ਨੂੰ ਲਹੌਰ ਭੇਜ ਦਿਓ। ਬਾਬਾ ਲਹੌਰ ਦੀ ਗੱਲ ਕਰ ਲਈ, ਡਿਬਰੂਗੜ੍ਹ ਦੀ ਨਾ ਕਦੇ ਗੱਲ ਕਰ ਦਿੱਤੀ। ਮੈਨੂੰ ਇਹ ਡਰ ਲੱਗਦਾ ਸੀ ਕਿ ਡਿਬਰੂਗੜ੍ਹ ਨਾ ਕਹਿ ਦੇਵੇ। ਕਹਿੰਦਾ ਕੇਂਦਰ ਸਰਕਾਰ ਨੂੰ ਕਿਹਾਗਾ, ਕਹਿੰਦਾ ਤੁਸੀਂ ਕਿੱਲ ਵਸਾ ਦਿੱਤੇ, ਸੜਕਾਂ ਤੇ ਕੰਧਾਂ ਕੱਢ ਦਿੱਤੀਆਂ ਖਨੌਰੀ ਬਾਰਡਰ ਤੇ, ਸ਼ੰਭੂ ਬਾਰਡਰ ਉੱਤੇ। ਕਹਿੰਦਾ ਪੰਜਾਬ ਦਾ ਜਿਹੜਾ ਕਿਸਾਨ ਆ ਜਾਂ ਹਰਿਆਣੇ ਦਾ ਕਿਸਾਨ ਆ ਉਹ ਅੰਨਦਾਤਾ ਗਾ, ਤੁਸੀਂ ਉਹਨੂੰ ਦਿੱਲੀ ਜਾਣ ਤੋਂ ਰੋਕ ਰਹੇ ਹੋ। ਆਪਾਂ ਗੱਲ ਇਸ ਧਿਆਨ ਨਾਲ ਕਰਨੀ ਹੈ, ਵੀਡੀਓ ਤੁਸੀਂ ਧਿਆਨ ਨਾਲ ਸੁਣਿਓ। ਅੱਗੇ ਮੁੱਖ ਮੰਤਰੀ ਨੇ ਕਿਹਾ ਕਿ ਚਾਰ ਸਾਲ ਪਹਿਲਾਂ ਵੀ ਜਿਹੜੇ ਕਿਸਾਨ ਸੀ ਇਹਨਾਂ ਧਰਨਿਆਂ ਦੇ ਉੱਤੇ ਬੈਠੇ ਰਹੇ, ਕਰੀਬ ਸੱਤ ਸੌ ਛੱਬੀ ਕਿਸਾਨ ਜਿਹੜੇ ਨੇ ਉਹ ਜਿਹੜੇ ਆਪਣੀ ਬੈਠ ਕੇ ਜਿਹੜੇ ਇੱਥੇ ਦਿੱਲੀ ਦੇ ਵਿੱਚ ਜਾਨ ਗਵਾ ਚੁੱਕੇ ਨੇ, ਜਾਣੀ ਕਿ ਸ਼ਹੀਦ ਹੋ ਚੁੱਕੇ ਨੇ। ਸ਼ਹੀਦ ਸ਼ਬਦ ਮੈਂ ਵਰਤ ਰਿਹਾ, ਨਾ ਕਿ ਭਗਵੰਤ ਮਾਨ।
ਕਹਿੰਦਾ ਕਿਸਾਨਾਂ ਦੀ ਮੌਤ ਹੋ ਗਈ, ਪਰ ਕਹਿੰਦਾ ਕੇਂਦਰ ਸਰਕਾਰ ਦੇ ਉੱਤੇ ਕੰਨ ਦੇ ਉੱਤੇ ਜੂੰ ਨਹੀਂ ਸਰਕੀ। ਹੁਸ਼ਿਆਰ ਦੇ ਬਰਵਾਲਾ ਦੇ ਬਰਵਾਲਾ ਜਿਹੜਾ ਹੈਗਾ ਇਲਾਕਾ, ਉੱਥੇ ਇੱਕ ਰੈਲੀ ਨੂੰ ਜਿਹੜੇ ਸੰਬੋਧਨ ਕਰ ਰਹੇ ਸੀ ਭਗਵੰਤ ਮਾਨ ਜੀ, ਪੰਜਾਬ ਦੇ ਮੁੱਖ ਮੰਤਰੀ। ਚਲੋ ਸੋਚਿਆ ਕਿਸੇ ਲਈ, ਆਪਾਂ ਕਹਿੰਦੇ ਆ ਚੰਗਾ ਸੋਚਿਆ, ਪਰ ਗੱਲ ਇਹ ਆ ਭਗਵੰਤ ਮਾਨ ਜੀ, ਹੁਣ ਤੁਹਾਨੂੰ ਕਿਸਾਨ ਯਾਦ ਆ ਗਏ, ਕਿਉਂਕਿ ਵੋਟਾਂ ਤੁਸੀਂ ਮੰਗਣੀਆਂ ਹਰਿਆਣੇ ਦੇ ਵਿੱਚ। ਹਰਿਆਣੇ ਅਤੇ ਪੰਜਾਬ ਦਾ ਜਿਹੜਾ ਇਹ ਸਾਂਝਾ ਮੋਰਚਾ ਲੱਗਿਆ ਹੋਇਆਗਾ, ਇਹ ਮੋਰਚਾ ਕੋਈ ਦੋ ਚਾਰ ਦਿਨਾਂ ਦਾ ਨਹੀਂ ਲੱਗਿਆ, ਕੋਈ ਪੰਜ ਸੱਤ ਦਿਨਾਂ ਦਾ ਨਹੀਂ ਲੱਗਿਆ, ਕਰੀਬ ਸਾਲ ਡੇਢ ਸਾਲ ਹੋ ਗਿਆ ਮੋਰਚੇ ਲੱਗੇ ਨੂੰ। ਉਸ ਤੋਂ ਬਾਅਦ ਕੀ ਹੁੰਦਾਗਾ, ਮੋਰਚਾ ਲੱਗਣ ਤੋਂ ਬਾਅਦ ਕੀ ਹੁੰਦਾਗਾ, ਕਿਸ ਤਰ੍ਹਾਂ ਜਿਹੜਾ ਕਿਸਾਨਾਂ ਤੇ ਅੱਤਿਆਚਾਰ ਕੀਤਾ ਜਾ ਰਿਹਾ ਹੈਗਾ ਤੇ ਕੀਤਾ ਗਿਆ। ਪੰਜਾਬ ਦੇ ਪਾਸੇ ਵੜ ਕੇ ਹਰਿਆਣਾ ਸਰਕਾਰ ਵੱਲੋਂ ਜਿਹੜਾ ਸ਼ੁਭਕਰਨ ਸਿੰਘ ਜਿਹੜਾ ਨੌਜਵਾਨ ਆ, ਬੱਲੋ ਪਿੰਡ ਦਾ ਸੀ, ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਗਾ, ਤੇ ਵੀਹ ਪੱਚੀ ਸਾਲ ਦਾ ਨੌਜਵਾਨ ਸੀ, ਗੋਲੀ ਮਾਰ ਕੇ ਪੁਲਿਸ ਵੱਲੋਂ ਉਹਨੂੰ ਸ਼ਹੀਦ ਕਰ ਦਿੱਤਾ ਪੰਜਾਬ ਦੇ ਵਿੱਚ ਆ ਕੇ, ਪੰਜਾਬ ਦੇ ਵਿੱਚ ਵੜ ਕੇ। ਮੈਂ ਭਗਵੰਤ ਮਾਨ ਨੂੰ ਇਹ ਪੁੱਛਣਾ ਚਾਹਣਾ, ਪੰਜਾਬ ਦੇ ਮੁੱਖ ਮੰਤਰੀ ਨੂੰ, ਕਿ ਮਾਨ ਸਾਹਿਬ ਇਹ ਦੱਸੋ ਕਿ ਜਿਨ੍ਹਾਂ ਨੇ ਉਹ ਨੌਜਵਾਨ ਸ਼ਹੀਦ ਕਰ ਦਿੱਤਾ ਤੇ ਤੁਸੀਂ ਉਹਦਾ ਉਹਨਾਂ ਖਿਲਾਫ ਕੀ ਐਕਸ਼ਨ ਲਿੱਤਾ, ਉਹਨਾਂ ਖਿਲਾਫ ਕੀ ਕਾਰਵਾਈ ਕੀਤੀ ਆ? ਸਾਰੇ ਪੰਜਾਬ ਦੇ ਵਿੱਚ, ਪੰਜਾਬ ਦੇ ਹਦੂਦ ਦੇ ਵਿੱਚ ਵੜ ਕੇ ਜਿਹੜਾ ਇਹ ਉਹਨਾਂ ਨੇ ਕਾਰਾ ਕੀਤਾ, ਤੁਹਾਡੇ ਵਿੱਚ ਹਿੰਮਤ ਨਹੀਂ ਪਈ ਕਿ ਉਸ ਜਿਸਨੇ ਗੋਲੀ ਮਾਰੀ ਆ, ਜੋ ਵੀ ਆ, ਉਹਦੇ ਉੱਤੇ ਜਿਹੜਾ ਕਾਨੂੰਨੀ ਕਾਰਵਾਈ ਕਰਨ ਦੀ। ਤੁਸੀਂ ਅੱਜ ਤੱਕ ਚੁੱਪ ਰਹੇ। ਅੱਜ ਵੋਟਾਂ ਆ ਗਈਆਂ ਹਰਿਆਣੇ ਦੀਆਂ, ਅੱਜ ਹਰਿਆਣਾ ਵੀ ਯਾਦ ਆ ਗਿਆ, ਅੱਜ ਪੰਜਾਬ ਵੀ ਯਾਦ ਆ ਗਿਆ, ਅੱਜ ਕਿਸਾਨ ਵੀ ਯਾਦ ਆ ਗਏ, ਅੱਜ ਕੇਂਦਰ ਵੀ ਯਾਦ ਆ ਗਿਆ। ਕਹਿੰਦਾ ਹੁਣ ਲਾਹੌਰ ਭੇਜ ਦਿਓ। ਅੱਜ ਬਿਆਨ ਆਇਆ ਤੁਹਾਡਾ, ਡੇਢ ਸਾਲ ਹੋ ਗਿਆ ਕਰੀਬ। ਨੌਕਰੀ ਦਿੱਤੀ ਹੈ ਤੁਸੀਂ ਉਸ ਸ਼ੁਭਕਰਨ ਸਿੰਘ ਦੀ ਭੈਣ ਨੂੰ ਪੁਲਿਸ ਦੇ ਵਿੱਚ, ਬਹੁਤ ਵਧੀਆ ਗੱਲ ਆ। ਰਾਸ਼ੀ ਸਹਾਇਤਾ ਦਿੱਤੀ ਆ, ਬਹੁਤ ਵਧੀਆ ਗੱਲ ਆ। ਮੈਂ ਪਹਿਲਾਂ ਕਿਹਾ ਕਿ ਸਾਡਾ ਕਿਸੇ ਨਾਲ ਕੋਈ ਵਿਤਕਰਾ ਨਹੀਂ ਕਿਸੇ ਪਾਰਟੀ ਦੇ ਨਾਲ। ਜੇ ਕੋਈ ਚੰਗੇ ਕੰਮ ਕਰੂਗਾ ਉਹਨੂੰ ਚੰਗਾ ਕਹਾਂਗੇ, ਮਾੜੇ ਕਰੂਗਾ ਮਾੜਾ ਕਹਾਂਗੇ। ਭਗਵੰਤ ਮਾਨ ਜੀ, ਤੁਹਾਡਾ ਇਹ ਜਿਹੜਾ ਚੇਤਾ ਆ ਗਿਆ ਕਿਸਾਨਾਂ ਲਈ, ਚਲ ਤੁਹਾਡਾ ਧੰਨਵਾਦ ਕਰਦੇ ਹਾਂ, ਪਰ ਜਿਹੜੇ ਨੌਜਵਾਨਾਂ ਨੂੰ ਤੁਸੀਂ ਜੇਲ੍ਹਾਂ ਦੇ ਵਿੱਚ ਡੱਕੀ ਬੈਠੇ ਹੋ, ਤੀਹ ਬੱਤੀ ਕਰੀਬ ਦੇ ਜਿਹੜੇ ਨੌਜਵਾਨ ਨੇ, ਸਿੱਖ ਨੌਜਵਾਨ ਪੰਜਾਬ ਦੀਆਂ ਜੇਲ੍ਹਾਂ ਵਿੱਚ ਆ, ਡੇਢ ਸਾਲ ਤੋਂ ਕਰੀਬ ਆ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਨੇ ਦਸ ਸਿੰਘ, ਜਿਨ੍ਹਾਂ ਦੇ ਨਾਲ ਤੁਸੀਂ ਕੀ ਵਰਤਾਰਾ ਕਰ ਰਹੇ ਹੋ? ਐਮਪੀ ਜਿੱਤ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਸਹੁੰ ਚੁਕਾਉਣ ਤੱਕ ਤੁਸੀਂ ਕੀ ਹੱਥ ਕੰਡੇ ਨਹੀਂ ਵਰਤੇ? ਤੁਹਾਡੀ ਮਜਬੂਰੀ ਬਣ ਗਈ ਕਿ ਸਹੁੰ ਤਾਂ ਚੁੱਕਣੀ ਜਿਹੜੀ ਚੁਕਾਉਣੀ ਪੈਣੀ ਸੀ, ਤੁਹਾਡੇ ਵੱਸ ਦੀ ਗੱਲ ਨਹੀਂ ਸੀ। ਜੇ ਤੁਹਾਡੇ ਵੱਸ ਦੀ ਗੱਲ ਹੁੰਦੀ, ਤੁਸੀਂ ਸਹੁੰ ਵੀ ਨਹੀਂ ਚੁੱਕਣ ਦਿੰਦੇ ਸੀ। ਤੁਹਾਡੇ ਵੱਸ ਦੀ ਗੱਲ ਹੁੰਦੀ, ਭਾਈ ਅੰਮ੍ਰਿਤਪਾਲ ਨੂੰ ਤੁਸੀਂ ਵੋਟਾਂ ਵਿੱਚ ਖੜਾ ਨਹੀਂ ਹੋਣ ਦਿੰਦੇ ਸੀ। ਭਗਵੰਤ ਮਾਨ ਦੀ ਤੁਹਾਡੇ ਵੱਸ ਦੀ ਗੱਲ ਹੁੰਦੀ, ਤੁਸੀਂ ਸਿੱਖਾਂ ਨੂੰ ਦੇਸ਼ ਨਿਕਾਲਾ ਕਿਹੜਾ ਨਾਂ ਦੇ ਸਕਦੇ ਸੀ? ਜਿਹੜਾ ਉੱਠਦਾਗਾ, ਜਿਹੜੀ ਸਰਕਾਰ ਆਉਂਦੀ ਆ, ਹਰੇਕ ਹੀ ਸਿੱਖਾਂ ਦੇ ਦੁਸ਼ਮਣ ਬਣ ਜਾਂਦੀ ਆ। ਅਕਾਲੀਆਂ ਨੇ ਪਹਿਲਾਂ ਘਾਣ ਕੀਤਾ ਸਿੱਖ ਕੌਮ ਦਾ, ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਗੋਲੀਆਂ ਦੇ ਨਾਲ ਨੌਜਵਾਨਾਂ ਨੂੰ ਜਿਹੜਾ ਭੁੰਨਿਆ ਗਿਆ ਗਾ ਅਕਾਲੀ ਰਾਜ ਦੇ ਵਿੱਚ, ਬਾਦਲ ਰਾਜ ਦੇ ਵਿੱਚ ਤੇ ਕਾਂਗਰਸ ਦੇ ਰਾਜ ਦੇ ਵਿੱਚ ਕੀ ਕੁਛ ਨਹੀਂ ਹੋਇਆ। ਤੇ ਹੁਣ ਤੁਹਾਡੀ ਸਰਕਾਰ ਆ ਗਈ, ਲੱਗਦਾ ਅਗਲੇ ਅਗਲੇ ਸਾਲ ਲੱਗਦਾ ਆ ਦੋ ਹਜ਼ਾਰ ਜਿਹੜੀਆਂ ਸਤਾਈ ਦੀਆਂ ਚੋਣਾਂ ਹੋਣਗੀਆਂ, ਉਹਦੇ ਵਿੱਚ ਦੇਖਦੇ ਹਾਂ ਕਿ ਲੋਕ ਕਿਹਨੂੰ ਆਪਣਾ ਜਿਹੜਾ ਹੈਗਾ ਵੋਟ ਆ ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਅਤੇ ਉਹਨਾਂ ਸਿੰਘਾਂ ਦੇ ਹੱਕ 'ਚ ਭੁਗਤਣਗੇ ਜਾਂ ਫਿਰ ਉਹ ਬੀਜੇਪੀ 'ਚ ਜਾਣਗੇ। ਤੁਹਾਨੂੰ ਵੋਟ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਕਿਸਾਨ ਜਾਂ ਕੋਈ ਹੋਰ ਵੋਟ ਪਾ ਦੂਗਾ, ਕਿਉਂਕਿ ਤੁਹਾਡੀ ਜਿਹੜੀ ਇੱਕ ਸੋਚ ਆ, ਨੈਗੇਟਿਵ ਸੋਚ ਰੱਖੀ ਹੈ ਤੁਸੀਂ ਸਿੱਖਾਂ ਦੇ ਲਈ। ਕੰਮ ਕਰਦੇ ਹੋ, ਵਧੀਆ ਕਰਦੇ ਹੋ, ਸਲਾਹੁਣੇ ਆ। ਜੇ ਕਿਸਾਨਾਂ ਲਈ ਚੰਗਾ ਕੰਮ ਕੀਤਾ, ਸਲਾਹਿਆ। ਜੇ ਸ਼ੁਭਕਰਨ ਸਿੰਘ ਦੀ ਭੈਣ ਨੂੰ ਨੌਕਰੀ ਦਿੱਤੀ, ਤੁਹਾਨੂੰ ਸਲਾਹਿਆ। ਉਹਨਾਂ ਨੂੰ ਰਾਸ਼ੀ ਦਿੱਤੀ, ਤੁਹਾਡਾ ਅਸੀਂ ਧੰਨਵਾਦ ਕਰਦੇ ਹਾਂ। ਕਿਸਾਨਾਂ ਦੇ ਹੱਕ ਵਿੱਚ ਬੋਲਿਆ, ਚਲੋ ਤੁਹਾਡਾ ਧੰਨਵਾਦ ਆ, ਦੇਰ ਆਏ ਦਰੁਸਤ ਆਏ। ਪਰ ਸਾਡੇ ਜਿਹੜੇ ਬੰਦੀ ਸਿੰਘ ਨੇ, ਮੈਂ ਪਹਿਲਾਂ ਵੀ ਜਿਹੜਾ ਜ਼ਿਕਰ ਕਰਦਾ ਰਹਿਣਾ ਵੀਡੀਓ ਦੇ ਵਿੱਚ, ਤੀਹ ਤੀਹ ਬੱਤੀ ਬੱਤੀ ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਆ। ਭਗਵੰਤ ਮਾਨ ਜੀ, ਤੁਹਾਡਾ ਮੈਂ ਚੇਤਾ ਕਰਵਾ ਦੇਵਾਂ, ਤੁਸੀਂ ਐਮਪੀ ਬਣਨ ਤੋਂ ਪਹਿਲਾਂ ਆਪਣਾ ਜਿਹੜਾ ਮੋਰਚਾ ਲੱਗਿਆ ਸੀ ਅੰਮ੍ਰਿਤਸਰ ਮੋਹਾਲੀ ਦੇ ਵਿੱਚ, ਆਪਣਾ ਉਹ ਖਾਲਸਾ ਸੀ ਜਿਹੜਾ ਉਸ ਮੋਰਚੇ ਦੇ ਵਿੱਚ ਬੈਠਾ ਸੀ, ਬੰਦੀ ਸਿੰਘਾਂ ਦੀ ਗੱਲ ਕਰ ਲਈ ਤੇ ਤੁਸੀਂ ਉੱਥੇ ਜਾ ਕੇ ਕਮਿਟਮੈਂਟ ਕੀਤੀ ਸੀ ਕਿ ਸਾਡੀ ਸਰਕਾਰ ਬਣਦੇ ਬਣਦੇ ਸਾਰੇ ਅਸੀਂ ਸਾਰਿਆਂ ਨੂੰ ਜੇਲ੍ਹਾਂ ਦੇ ਵਿੱਚੋਂ ਰਿਹਾ ਕਰ ਦੇਵਾਂਗੇ। ਕਹਿੰਦਾ ਤਾਂ ਸਰਕਾਰਾਂ ਦਾ ਧੱਕਾ ਗਾ। ਸਾਰੀ ਵੀਡੀਓ ਤੁਹਾਡੀ ਅੱਜ ਨੈੱਟ ਤੇ ਪਈਆਂ ਨੇ, ਨਾ ਕਿ ਕਿਸੇ ਕੋਲੇ ਉਹ ਐਵੇਂ ਫਾਲਤੂ ਗੱਲਾਂ ਨਹੀਂ ਜਿਹੜੀਆਂ ਤੁਸੀਂ ਕਹੀਆਂ ਨੇ। ਤੁਸੀਂ ਕਿਹਾ ਸੀ ਬੇਅਦਬੀ ਦਾ ਇਨਸਾਫ ਚੌਵੀ ਘੰਟਿਆਂ ਵਿੱਚ ਮਿਲ ਜੂਗਾ। ਤੁਸੀਂ ਕਿਹਾ ਸੀ ਨਸ਼ਿਆਂ ਦਾ ਜਿਹੜਾ ਇਲਾਕਾ ਉਹਨੂੰ ਅਸੀਂ ਤੋੜ ਦੇਵਾਂਗੇ ਮਹੀਨੇ ਤੋਂ ਵਿੱਚ ਵਿੱਚ। ਤੁਹਾਡੀ ਮੰਤਰੀ ਅਨਮੋਲ ਗਗਨ ਮਾਨ ਨੇ ਕਿਹਾ ਸੀ ਕਿ ਕਿਸਾਨਾਂ ਨੂੰ ਐਮ ਐਸ ਪੀ ਚੌਵੀ ਘੰਟਿਆਂ ਦੇ ਵਿੱਚ ਦੇ ਦੇਵਾਂਗੇ, ਚੁਟਕੀ ਦੇ ਨਾਲ ਕਿਹਾ ਸੀ। ਤੇ ਅੱਡ ਤੁਹਾਡੇ ਉਹ ਜਿਹੜੇ ਕੀਤੇ ਹੋਏ ਵਾਅਦੇ ਨੇ ਪੰਜਾਬ ਦੇ ਨਾਲ, ਪਹਿਲਾਂ ਪੰਜਾਬ ਦੇ ਵਾਅਦੇ ਤਾਂ ਪੂਰੇ ਕਰ ਲਿਓ ਤੇ ਫਿਰ ਜਾ ਕੇ ਹਰਿਆਣਾ ਦੇ ਜਿਹੜੇ ਲੋਕ ਨੇ ਉਹਨਾਂ ਨੂੰ ਭਰਮਾ ਲਿਓ, ਫਿਰ ਤੁਸੀਂ ਉਹਨਾਂ ਕੋਲੇ ਜਾ ਕੇ ਗੱਲਾਂ ਕਰ ਲਿਓ। ਹਰਿਆਣੇ ਦੇ ਲੋਕਾਂ ਨੂੰ ਸਾਰਾ ਪਤਾ ਕਿ ਤੁਸੀਂ ਕੀ ਕਰ ਰਹੇ ਹੋ, ਪੰਜਾਬ ਦੇ ਲੋਕਾਂ ਨੂੰ ਸਾਰਾ ਪਤਾ ਕਿ ਤੁਸੀਂ ਕੀ ਕਰ ਰਹੇ ਹੋ। ਤੇ ਇੱਕ ਬਿਆਨ ਦੇ ਦੇਣਾ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਕਿ ਇਸ ਕਰਕੇ ਕਿ ਮੈਨੂੰ ਜਿਹੜੀ ਵੋਟ ਪੈ ਜੂਗੀ, ਸਾਨੂੰ ਵੋਟ ਨਾਲ ਕੋਈ ਮਤਲਬ ਨਹੀਂ। ਵੋਟ ਸਾਨੂੰ ਨਹੀਂ ਪਤਾ ਕਿ ਕਿਹੜਾ ਬੰਦਾ ਖੜਿਆ, ਕਿਹਨੂੰ ਲੋਕ ਪਾਉਣ ਨਾ ਪਾਉਣ। ਨਾ ਅਸੀਂ ਵੋਟਾਂ ਦੇ ਚੱਕਰ ਵਿੱਚ ਕਦੇ ਪਈਏ ਤੇ ਨਾ ਪੈਣਾਗਾ, ਨਾ ਕਿਸੇ ਨੂੰ ਕਹਿਣਾ ਕਿ ਉਹਨੂੰ ਵੋਟ ਪਾ, ਉਹਨੂੰ ਪਾ, ਨਾ ਫਲਾਣੇ ਨੂੰ ਪਾ। ਉਹ ਲੋਕਾਂ ਦਾ ਅਧਿਕਾਰ ਆ ਕਿਹਨੂੰ ਪਾਉਂਦੇ ਨਹੀਂ ਪਾਉਂਦੇ। ਪਰ ਗੱਲ ਇਹ ਆ, ਅੱਜ ਵੋਟਾਂ ਆ ਗਈਆਂ ਹਰਿਆਣੇ ਦੇ ਵਿੱਚ, ਕਿਸਾਨ ਵੀ ਚੇਤੇ ਆ ਗਏ। ਅੱਜ ਮੋਦੀ ਸਰਕਾਰ ਤੇ ਤੁਸੀਂ ਨਿਸ਼ਾਨੇ ਵੀ ਸਾਧ ਦਿੱਤੇ, ਤੇ ਪਰ ਜਦੋਂ ਜ਼ੁਲਮ ਹੁੰਦਾ ਕਿਸਾਨਾਂ ਦੇ ਨਾਲ, ਧੱਕਾ ਹੁੰਦਾ ਕਿਸਾਨਾਂ ਦੇ ਨਾਲ, ਤੇ ਉਦੋਂ ਤੁਹਾਡੀ ਚੁੱਪ ਬਹੁਤ ਕੁਛ ਜਿਹੜਾ ਦੱਸ ਦਿੰਦੀ ਆ। ਇਸ ਕਰਕੇ ਜਿਹੜੀ ਇਹ ਵੀਡੀਓ ਆ ਧਿਆਨ ਦੇ ਨਾਲ ਤੁਸੀਂ ਜਿਹੜੀ ਸੁਣਿਓ, ਅੱਗੇ ਸ਼ੇਅਰ ਕਰਿਓ, ਕਮੈਂਟ ਵੀ ਜਿਹੜੇ ਜ਼ਰੂਰ ਕਰ ਦਿਓ ਤੁਸੀਂ, ਤੇ ਕਮੈਂਟ ਵੀ ਕਰਨੇ ਆ। ਤੇ ਜਿਹੜਾ ਇਹ ਭਗਵੰਤ ਮਾਨ ਦਾ ਅੱਜ ਦਾ ਬਿਆਨ ਆ, ਇਹਨੂੰ ਤੁਸੀਂ ਕਿਵੇਂ ਵੇਖਦੇ ਹੋ? ਭਗਵੰਤ ਮਾਨ ਨੇ ਜਿਹੜਾ ਕਿਹਾਗਾ ਕਿ ਜੇ ਉਹ ਦਿੱਲੀ ਨਹੀਂ ਜਾਣਗੇ ਤਾਂ ਕਿ ਉਹਨਾਂ ਨੂੰ ਲਹੌਰ ਭੇਜ ਦਿਓ ਫਿਰ ਕਿਸਾਨਾਂ ਨੂੰ, ਕੇਂਦਰ ਸਰਕਾਰ ਨੂੰ ਕਿਹਾ, ਜਾਣੀ ਕਿ ਮੋਦੀ ਸਰਕਾਰ ਨੂੰ ਕਿਹਾ ਇਹ ਗੱਲ। ਚਲੋ ਵਧੀਆ ਗੱਲ ਕੀਤੀ ਆ ਕਿ ਹਾਅ ਦਾ ਨਾਅਰਾ ਤੁਸੀਂ ਮਾਰਿਆ ਗਾ, ਤੇ ਪਰ ਇਹ ਨਹੀਂ ਹੁੰਦਾਗਾ ਕਿ ਜਦੋਂ ਕੋਈ ਨੌਜਵਾਨ ਕਿਸਾਨ ਸ਼ਹੀਦੀਆਂ ਪ੍ਰਾਪਤ ਕਰ ਜਾਂਦੇ ਆ, ਦੋ ਦੋ ਸਾਲ ਚਾਰ ਚਾਰ ਸਾਲ ਧਰਨੇ ਤੇ ਬੈਠੇ ਰਹਿੰਦੇ ਆ, ਉਦੋਂ ਤੁਹਾਨੂੰ ਚੇਤਾ ਨਹੀਂ ਆਉਂਦਾ। ਜਦੋਂ ਵੋਟਾਂ ਆ ਜਾਂਦੀਆਂ ਉਦੋਂ ਤੁਹਾਨੂੰ ਕਿਸਾਨ ਵੀ ਚੇਤੇ ਆ ਜਾਂਦੇ, ਪੰਜਾਬੀ ਵੀ ਚੇਤੇ ਆ ਜਾਂਦੇ, ਹਰਿ- ਹਰਿਆਣੇ ਵਾਲੇ ਵੀ ਚੇਤੇ ਆ ਜਾਂਦੇ ਆ। ਤੁਸੀਂ ਕਿਹਾ ਕਿ ਅ- ਅਰਵਿੰਦ ਕੇਜਰੀਵਾਲ ਵੀ ਹਰਿਆਣੇ ਦਾ, ਤੁਸੀਂ ਉਹਨੂੰ ਵੋਟ ਪਾਓ, ਉਹਨੇ ਬਹੁਤ ਵਧੀਆ ਵਿਕਾਸ ਕੀਤਾ।
ਵਿਕਾਸ ਕੀਤਾ, ਤੇ ਅੱਜ ਉਹ ਤਿਹਾੜ ਜੇਲ੍ਹ ਦੇ ਵਿੱਚ ਕਿਉਂ ਬੈਠਾ ਗਾ? ਭਗਵੰਤ ਮਾਨ ਜੀ ਇਹ ਵੀ ਦੱਸ ਦਿੰਦੇ ਲੱਗਦੇ ਹੱਥ ਕਿ ਜਿਹੜਾ ਅਰਵਿੰਦਰ ਕੇਜਰੀਵਾਲ ਆ, ਤੁਹਾਡਾ ਦਿੱਲੀ ਦਾ ਮੁੱਖ ਮੰਤਰੀ, ਤੁਹਾਡੀ ਪਾਰਟੀ ਦਾ, ਉਹ ਤਿਹਾੜ ਜੇਲ੍ਹ ਦੇ ਵਿੱਚ ਕਿਉਂ ਬੈਠਾ, ਇਹ ਵੀ ਲੋਕਾਂ ਨੂੰ ਜਾਣੂ ਕਰਾ ਦਿੰਦੇ। ਹੋ ਸਕਦਾ ਲੋਕਾਂ ਨੂੰ ਕਈਆਂ ਨੂੰ ਨਾ ਪਤਾ ਹੋਵੇ। ਸ਼ਰਾਬ ਘੁਟਾਲੇ ਦੇ ਵਿੱਚ ਬੈਠਾ ਗਾ ਉਹ। ਤੁਹਾਡੇ ਇੱਕ ਸੰਜੇ ਸਿੰਘ ਨੇ ਬਿਆਨ ਦਿੱਤਾ ਸੀ, ਕਹਿੰਦਾ ਅਰਵਿੰਦਰ ਕੇਜਰੀਵਾਲ ਨੂੰ ਸਰਕਾਰ ਮਰਵਾਉਣਾ ਚਾਹੁੰਦੀ ਆ, ਤੇ ਆਪਦੇ ਬਾਰੇ ਤਾਂ ਬੜਾ ਦੁੱਖ ਲੱਗਦਾ ਗਾ ਜਦੋਂ ਤੁਹਾਡੇ ਮੰਤਰੀਆਂ ਨੂੰ, ਤੁਹਾਡੇ ਮੁੱਖ ਮੰਤਰੀਆਂ ਨੂੰ ਕੇਂਦਰ ਸਰਕਾਰ ਜੇਲ੍ਹਾਂ 'ਚ ਸਿੱਟਦੀ ਆ, ਤੇ ਭਗਵੰਤ ਮਾਨ ਜੀ ਤੁਸੀਂ ਜਾ ਕੇ ਦਿੱਲੀ ਜਾ ਕੇ ਕੇਜਰੀਵਾਲ ਦੇ ਗਲ ਲੱਗ ਕੇ ਰੋਂਦੇ ਹੋ, ਬੂਹ ਦਹਾਈ ਕਰਦੇ ਹੋ ਉੱਥੇ ਜਾ ਕੇ। ਤੇ ਇਧਰ ਪੰਜਾਬ ਦੇ ਜਿਹੜੇ ਚਾਲੀ ਨੌਜਵਾਨ ਨੇ, ਜਿਹੜੇ ਨਵੇਂ ਕੈਦੀ ਬਣਾ ਦਿੱਤੇ, ਪੁਰਾਣਿਆਂ ਨੂੰ ਤਾਂ ਕੀ ਛੱਡਣਾ ਸੀ, ਚਾਲੀ ਨੌਜਵਾਨਾਂ ਤੇ ਐਨ ਐਸ ਲਗਾ ਦਿੱਤਾ ਤੁਸੀਂ। ਤੇ ਇਹ ਪੰਜਾਬ ਦੇ ਨੌਜਵਾਨਾਂ ਬਾਰੇ ਮਾੜਾ ਮੋਟਾ ਸੋਚੋ, ਉਹਨਾਂ ਦੇ ਪਰਿਵਾਰ ਬਾਰੇ ਸੋਚੋ, ਉਹਨਾਂ ਦੇ ਭੈਣ ਭਰਾਵਾਂ ਬਾਰੇ ਸੋਚੋ। ਕਦੇ ਚੇਤਾ ਨਹੀਂ ਆਇਆ ਇਹਨਾਂ ਨੌਜਵਾਨਾਂ ਬਾਰੇ? ਤੁਹਾਡੇ ਹੰਝੂ ਕਦੇ ਡਿੱਗਣਗੇ ਅੱਖਾਂ ਦੇ ਵਿੱਚ? ਭਗਵੰਤ ਮਾਨ ਜੀ, ਤੁਹਾਨੂੰ ਤੁਹਾਨੂੰ ਮੇਰਾ ਵੱਡਾ ਸਵਾਲ ਆ, ਕੇਜਰੀਵਾਲ ਦੇ ਗਲ ਲੱਗ ਕੇ ਤਾਂ ਰੋ ਪਏ ਤੁਸੀਂ ਕਿ ਸਾਡਾ ਮੁੱਖ ਮੰਤਰੀ ਅੰਦਰ ਆ, ਤੁਹਾਨੂੰ ਉਹਦਾ ਬੜਾ ਦੁੱਖ ਆਇਆ ਹੈਗਾ ਦਿੱਲੀ ਦੇ ਲਾਲੇ ਦਾ, ਪਰ ਪੰਜਾਬ ਦੇ ਨੌਜਵਾਨਾਂ ਦਾ ਤੁਹਾਨੂੰ ਦੁੱਖ ਨਹੀਂ ਆਇਆ। ਤੁਹਾਨੂੰ ਵੋਟਾਂ ਵੇਲੇ ਸਭ ਦਾ ਜਿਹੜਾ ਚੇਤਾ ਆ ਜਾਂਦਾ, ਜਿਹੜਾ ਤੁਸੀਂ ਜਿਹੜਾ ਮਨਮਾਨੀਆਂ ਕਰਦੇ ਹੋ, ਜਿਹੜੀਆਂ ਵੀ ਸਰਕਾਰਾਂ ਨੇ ਹਾਸਲ, ਤੁਸੀਂ ਮੈਂ ਪਹਿਲਾਂ ਕਹਿ ਕੇ ਹਟਿਆ ਅਕਾਲੀ ਦਲ ਦਾ ਦੇਖ ਚੁੱਕੀ ਹੋ। ਭਗਵੰਤ ਮਾਨ ਜੀ ਤੁਹਾਡੇ ਆਪਦੇ ਜਿਹੜੇ ਵਾਰਡਿੰਗ ਨੇ, ਜਿਹੜੇ ਤੁਹਾਡੇ ਮੂੰਹੋਂ ਕਹੀਆਂ ਗੱਲਾਂ ਜਿਹੜੀਆਂ ਸਾਰੀਆਂ ਸੱਚ ਹੋ ਜਾਣਗੀਆਂ। ਤੁਸੀਂ ਕਿਹਾ ਸੀ ਅੱਤ ਤੇ ਅੰਤ ਦਾ ਕਹਿੰਦਾ ਕੋਈ ਫਰਕ ਨਹੀਂ ਪੈਂਦਾ, ਪਤਾ ਨਹੀਂ ਕਿਹੜੇ ਵੇਲੇ ਅਧਕ ਤੋਂ ਟਿੱਪੀ ਬਣ ਜੇ ਤੇ ਟਿੱਪੀ ਤੋਂ ਅਧਕ ਬਣ ਜੇ, ਤੇ ਕੋਈ ਪਤਾ ਨਹੀਂ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਅੱਤ ਤੇ ਅੰਤ ਦਾ ਕੀ ਬਣ ਜਾਵੇ। ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਦੱਬ ਕੇ, ਤੇ ਤੁਸੀਂ ਦਿਓ ਮੈਨੂੰ ਇਜਾਜ਼ਤ, ਆਪਾਂ ਮਿਲਦੇ ਹਾਂ ਕੋਈ ਹੋਰ ਨਵੇਂ ਮੁੱਦੇ ਦੇ ਨਾਲ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।